ਜਿਹੜਾ ਹੁਣ ਕਾਰਨਗਰ ਫਾਇਰ ਬ੍ਰਿਗੇਡ ਦੀ ਗੱਡੀ ਆਈ ਹੈ ਸਰ ਇਹਦਾ ਨਾਮ ਕੀ ਹੁਣੀ ਮੈਨੂੰ ਕੋਣ ਆਇਆ ਜਗਦਵੀ ਜੇ ਹੁਣ ਕਾਰਨਗਰ 8 ਨੰਬਰ ਗਲੀ ਦੇ ਵਿੱਚ ਨਾ ਜਗਦਵੀ ਜੀ ਸਿਲੰਡਰ ਫਟਿਆ ਵਾਹ ਤੋਂ ਉਹੀ ਆਈ ਹੈ ਪਰ ਚਾਹ ਦੇ ਦੇਖਿਆ ਕਿ ਇਹਦਾ ਰੈਗੂਲੇਟਰ ਫਟ ਗਿਆ ਸੀ ਜਿਹਦੇ ਕਰਕੇ ਦੋ ਲੇਡੀਜ਼ ਬਹੁਤ ਜ਼ਿਆਦਾ ਝੁੱਸ ਗਈਆਂ ਅਗਦੇ ਵਿੱਚ ਤੇ ਹੁਣੀ ਅਸੀਂ ਜਸਟ ਐਮਬੂਲੈਂਸ ਨੂੰ ਬੁਲਾ ਕੇ ਐਮਬੂਲੈਂਸ ਕਰਤੋਂ ਹੁਣੀ ਅਸੀਂ ਸਿਵਲ ਹਸਪਤਾਲ ਤੇ ਜਾਇਆ ਜੀ ਤੇ ਮੁੱਖਿਤ ਪਤਾ ਲੱਗਾ ਵੀ ਇਹ ਕਾਰਨ ਕੀ ਸੀ ਫਟਣ ਦਾ ਕੋਈ ਨਹੀਂ ਸਰ ਇਹ ਮੁੱਖਿਤ ਕੋਈ ਕਾਰਨ ਤਾਂ ਨਹੀਂ ਪਤਾ ਲੱਗਾ ਕਿ ਅਸੀਂ ਜਦਾਈ ਸੀ ਉਸ ਵੇਲੇ ਆਪਣ ਨੂੰ ਪਹਿਲਾਂ ਬੁਝਾਇਆ ਗਿਆ ਤੇ ਅੱਗੇ ਤਕਰੀਬਨ ਬੁਝੀ ਹੋਈ ਸੀਗੀ ਪਰ ਫਾਇਰ ਬ੍ਰਿਗੇਡ ਟੀਮ ਆ ਗਈ ਸੀ ਫਾਇਰ ਬ੍ਰਿਗੇਡ ਨੇ ਫਿਰ ਦੁਬਾਰਾ ਉਹਨੂੰ ਵੈਰੀਫਾਈ ਕੀਤਾ ਸਾਰਾ ਵੈਰੀਫਾਈ ਕਰਕੇ ਉਹਨੂੰ ਫਿਰ ਦੁਬਾਰਾ ਉਹਨੂੰ ਠੰਡਾ ਕੀਤਾ ਸੈਂਟਰ ਬਹੁਤ ਗਰਮ ਸੀਗਾ ਇਹ ਉਹਨੂੰ ਠੰਡਾ ਕਰਕੇ ਇਥੇ ਫੜਾ ਫੜਾ ਸੀ ਐਂਬੂਲੈਂਸ ਬੁਲਾਈ ਐਂਬੂਲੈਂਸ ਲੱਗੇ ਸੀ ਫੜਾ ਫੜਾ ਬੇਜੰਮ ਨੂੰ ਕੈਰੀ ਕੀਤਾ ਜਿਸ ਤਰ੍ਹਾਂ ਲੋਕ ਦੱਸ ਰਿਹਾ ਕਿ ਸਿਲੰਡਰ ਫਟਿਆ ਪਰ ਮੋਕੇ ਤੇ ਕੀ ਲੱਗਾ ਤੁਹਾਨੂੰ ਨਹੀਂ ਪਹਿਲਾਂ ਸਾਨੂੰ ਵੀ ਇਹੀ ਲੱਗਾ ਕਿ ਸਿਲੰਡਰ ਫਟਿਆ ਪਰ ਸਿਲੰਡਰ ਨਹੀਂ ਫਟਿਆ ਉਹਦਾ ਰੈਗੂਲੇਟਰ ਫਟਿਆ ਜੀ ਰੈਗੂਲੇਟਰ ਪੂਰਾ ਮੇਲਟ ਹੋ ਗਿਆ ਵਾ ਉਤੋਂ ਲੀਕੇਜ ਵੀ ਹੋ ਰਹੀ ਸੀ ਹਜੇ ਪਰ ਅਸੀਂ ਹੁਣੇ ਟੱਕਣ ਟੁਕਣ ਲਗਾ ਕੇ ਉਹਨੂੰ 15 ਮਿੰਟਾਂ ਤੱਕ ਨਾਲ ਉਹ ਸਿਲੰਡਰ ਬਹੁਤ ਗਰਮ ਸੀ ਇਹਨੂੰ ਅਸੀਂ ਹੁਣ ਠੰਡਾ ਕਰ ਦਿੱਤਾ ਜੀ ਜ਼ਖਮੀ ਜਖਮੀ ਦੋ ਜਣੇ ਹੈਗੇ ਆ ਜੀ ਦੋ ਜਣੇ ਬਹੁਤ ਜ਼ਿਆਦਾ ਬੁਝਰੂ ਕੀ ਜੜੇ ਹੈਗੇ ਔਰ ਜ਼ਿਆਦੇ ਹੈਗੇ ਆ ਤੇ ਕੁੜੀ ਵੀ ਹੈਗੀ ਆ ਪਰ ਉਹ ਤੋਂ ਬੈਠਣ 'ਚ ਪ੍ਰੋਬਲਮ ਹੈ ਮਤਲਬ ਵੀ ਥੱਲੇ ਦੇ ਪਾਰਟ ਦੇ ਵਿੱਚ ਜ਼ਿਆਦਾ ਉਹਨੂੰ ਮਤਲਬ ਜਲਨ ਹੈਗੀ ਆ ਪਰ ਫਿਰ ਵੀ ਉਹਨੂੰ ਅਸੀਂ ਕੱਪੜੇ ਕੱਟ ਕੇ ਜਿਹੜੇ ਕੱਪੜੇ ਉਹਨੇ ਪਾਏ ਸੀ ਉਹ ਸਾਰੇ ਮਿਲਟ ਹੋ ਗਏ ਸੀ ਤੇ ਥੜਕੇ ਦੇ ਕੱਪੜੇ ਕੱਪੜੇ ਚੇਂਜ ਕਰਕੇ ਫਿਰ ਦੁਬਾਰਾ ਬਿਠਾ ਕੇ ਭੇਜ ਆਈ ਆ ਉਹਨੂੰ ਹਾਂ ਜੀ ਕੀ ਨਾਮ ਆਪਣਾ ਤੇ ਕੀ ਮਾਮਲਾ ਆ ਸਾਰਾ ਜਿਹੜੀ ਓਮਕਾਰ ਫਾਇਰ ਵਿਗੇਟ ਲੱਗੇ ਮੇਰਾ ਨਾਮ ਦੀਪਕ ਫਾਇਰ ਵਿਗੇਟ ਸੁਗਵਾੜਾਤਾ ਹਾਂ ਜੀ ਸਾਨੂੰ 1.5 ਵਜੇ ਤੇ ਗ੍ਰੀ ਕੀ ਹੋਂਕਾਰ ਨਗਰ ਗਲੀ ਨੰਬਰ 8 ਦੇ ਸਿਲੰਡਰ ਦੇ ਵਿੱਚ ਅੱਗ ਪੈ ਗਈ ਸੀ। ਹੁਣ ਮੌਕੇ ਤੇ ਅਸੀਂ ਆ ਕੇ ਦੇਖਿਆ ਅੱਗ ਤੇ ਕਾਬੂ ਪਾਇਆ ਤੇ ਦੋ ਜਿਹੜੇ ਸੀ ਘਰ ਦੇ ਮੈਂਬਰ ਉਹ ਅੱਗ ਦੇ ਕਾਰਨ ਝੁੱਸ ਗਏ ਤੇ ਉਹਨਾਂ ਨੂੰ ਐਮਰਜੈਂਸੀ ਦੇ ਵਿੱਚ ਪੇਜ ਕੇ ਹਸਪੀਟਲ ਰਵਾਨਾ ਕਰ ਦਿੱਤਾ। ਦੋ ਲੇਡੀਜ਼ ਮੌਕੇ ਤੇ ਪਈਆਂ ਸੀ। ਘਰ ਦੇ ਵਿੱਚ ਦੋ ਲੇਡੀਜ਼ ਸੀਗੀਆਂ ਦੋਨਾਂ ਹੀ ਅੱਗ ਦੇ ਕਾਰਨ ਇੱਕ ਨੂੰ ਥੋੜਾ ਜਿਆਦਾ ਹੈਗਾ ਦੂਜੀ ਦੀ ਬਾਹਾਂ ਤੇ ਹੈਗੀ ਹੈ। ਤੇ ਅੱਗ ਕਿੰਨੀ ਕੁ ਲੱਗੀ ਸੀ ਬਚਾ ਸਕੇ ਅੱਗ ਸਿਲੰਡਰ ਦੇ ਰੈਗੂਲੇਟਰ ਤੇ ਸੀਗੀ। ਹਾਂ। ਕੀ ਨਾਮ ਸੀ ਸਾਮਣੇ ਆਏ ਕੁਛੋ ਨਾ ਪਤਾ ਲਗਾ ਇੱਕ ਲੇਡੀ ਸੀਗੀ ਗੀਤਾ ਵਾਈਫ ਆਫ ਅਰਿਸ਼ ਤੇ ਦੂਸਰੀ ਜੋਤੀ ਡਾਕਟਰ ਆਫ ਅਰਿਸ਼ ਤੇ ਆਪਾਂ ਕੀ ਕੀਤਾ ਫਿਰ ਐਂਬੂਲੈਂਸ ਮਲਾਈ ਮੋਕੇ ਐਂਬੂਲੈਂਸ ਬੁਲਾ ਕੇ ਉਹਨਾਂ ਨੂੰ ਹਸਪੀਟਲ ਤੇ ਉਧਰ ਕੀ ਲੱਗਦਾ ਜੀ ਕੰਡੀਸ਼ਨ ਕੰਡੀਸ਼ਨ ਥੋੜੀ ਜ਼ਿਆਦਾ ਹੈ ਕਿ ਬਾਕੀ ਡਾਕਟਰ ਸਾਹਿਬ ਦਾ ਜਿੱਦਣੂ ਆਪਾਂ ਤੁਸੀਂ ਆਏ ਇਧਰ ਬਹੁਤ ਤਾਲਾ ਵੀ ਨੀਮੀ ਆ ਆ ਕਾਫੀ ਇਹ ਤਾਂ ਪ੍ਰੋਬਲਮ ਹੋਈ ਕੱਟਿਆ ਤੁਹਾਨੂੰ ਪ੍ਰੋਬਲਮਾਂ ਦੀ ਤਾਂ ਕੋਈ ਕਾਫੀ ਪ੍ਰੋਬਲਮ ਆਈ ਗੱਡੀ ਲੈ ਆਣ ਤੇ ਪੂਰੀ ਪੂਰੀਆਂ ਤਾਰਾਂ ਸਗੀਆਂ ਬਿਜਲੀ ਦੀਆਂ ਤਾਰਾਂ ਆ ਕਿ ਲੋਕੀ ਮੋਕੇ ਤੇ ਸਹਿਯੋਗ ਕਰਦੇ ਆਪਣੇ ਲੋਕ ਤਾਂ ਫਿਰ ਸਿਚੁਏਸ਼ਨ ਦੇ ਹਿਸਾਬ ਨਾਲ ਹੁੰਦਾ ਜੀ ਦੋ ਲੇਡੀਆਂ ਤੁਹਾਡੇ ਕੋ ਐ ਵਰਨ ਕੇ ਸਿੱਕੀ ਹੈ ਰਮ ਮੈਟਰ ਸਾਰਾ ਹਾਂਜੀ ਔਨਕਾਰ ਨਗਰ ਦਾ ਕੇਸ ਹੈ ਬਰਨ ਦਾ ਕੇਸ ਹੈ ਇੱਕ ਗੀਤਾ ਤੇਜੋਤੀ ਪੇਸ਼ੈਂਟ ਹੈ ਤੇ ਬਰਨ ਦੇ ਨਾਲ ਆਏ ਨੇ ਔਨ ਦਿ ਸਪਾਟ ਐਮਰਜੈਂਸੀ ਟਰੀਟਮੈਂਟ ਦਿੱਤਾ ਗਿਆ ਪੇਸ਼ੈਂਟ ਨੂੰ ਫਲੂਇਡ ਲਗਾ ਦਿੱਤਾ ਗਿਆ ਤੇ ਹੁਣ ਪੇਸ਼ੈਂਟ ਕੰਪੈਰੀਟਿਵਲੀ ਸਟੇਬਲ ਹੈ ਬਟ ਫਿਰ ਵੀ ਪੇਸ਼ੈਂਟ ਨੂੰ ਸਾਨੂੰ ਬਰਨ ਯੂਨਿਟ ਟ੍ਰਾਂਸਫਰ ਕਰਨਾ ਪੈ ਰਿਹਾ ਹੈ ਮਤਲਬ ਇੱਕ ਇੱਕ ਮਾਤਾ ਜੀ ਹੈਗੇ ਆ ਕਿ ਜਿਹਨਾਂ ਦਾ ਨਾਮ ਗੀਤਾ ਹੈ ਤੇ ਜਿਹੜੇ ਉਹਨਾਂ ਦੀ ਬੇਟੀ ਨੇ ਉਹਨਾਂ ਦਾ ਨਾਮ ਜੋਤੀ ਹੈ ਜਦੋਂ ਪੇਸ਼ੈਂਟ ਲੈ ਕੇ ਆਏ ਸੀ ਉਸ ਤੋਂ ਕਿਸ ਤਰ੍ਹਾਂ ਦੀ ਕੰਡੀਸ਼ਨ ਪੇਸ਼ੈਂਟ ਕਾਫੀ ਪੇਨ ਦੇ ਵਿੱਚ ਸੀਗਾ ਪੂਰੀ ਬਾਡੀ ਉਹਨਾਂ ਦੀ ਜਲ ਜਲਸੀ ਹੋਈ ਹੈ ਕਪੜੇ ਵੀ ਵਗੈਰਾ ਜਲੇ ਹੋਏ ਨੇ ਔਨ ਦਾ ਸਪਾਟ ਉਹੀ ਆਪਾਂ ਟਰੀਟਮੈਂਟ ਦਿੱਤਾ ਫਲੂਇਡ ਚੜਾ ਦਿੱਤਾ ਗਿਆ ਤਾਂ ਕਿ ਪੇਸ਼ੈਂਟ ਨੂੰ ਹੋਰ ਫਰਦਰ ਪੇਨ ਨਾ ਹੋਵੇ ਪੇਨ ਕਿਲਰਸ ਲਗਾ ਦਿੱਤੇ ਗਏ ਨੇ ਉਹਦਾ ਮੈਮ ਪੁਲਿਸ ਨੇ ਖਤਰੇ ਤੋਂ ਪੁਲਿਸ ਇਨਫੋਰਮੇਸ਼ਨ ਦੇ ਖਤਰੇ ਤੋਂ ਬਾਹਰ ਇੱਕ ਹੈ ਕੁਝ ਪ੍ਰੈਸੈਂਟਲੀ ਪੇਸ਼ੈਂਟ ਸਟੇਬਲ ਹੈ ਬਟ ਸਾਨੂੰ ਆਪਾਂ ਫਰਦਰ ਇਹ ਕਹਿ ਨਹੀਂ ਸਕਦੇ ਕਿ ਪੇਸ਼ੈਂਟ ਖਤਰੇ 'ਚ ਹੀ ਜਾ ਸਕਦਾ ਕਿਉਂਕਿ ਬਰਨ ਸੀਰੀਅਸ ਇਸ਼ੂ ਹੈ ਉਹ ਵੀ ਉਹਨਾਂ ਦੇ ਕਾਫੀ ਬਾਡੀ ਤੇ ਬਰਨ ਹੈ ਠੀਕ